ਕਦੀ ਗੋਲਡ ਦੇ ਨਾਲ ਲਿਖੇ ਹੋਏ ਅੱਖਰ ਦੇਖੇ ਨੇ? ਅਸੀਂ ਦੇਖੇ, ਬੜੇ ਹੈਰਾਨ ਹੋਏ ਕਿ ਸੋਨੇ ਦੇ ਵੀ ਅੱਖਰ ਲਿਖੇ ਜਾ ਸਕਦੇ ਨੇ। ਆਹ ਦੇਖੋ ਕਿ ਇਹ ਵਾਲੀ ਜਿਹੜੀ ਪੇਂਟਿੰਗ ਹੈ, ਉਹ ਚੌਵੀ ਕੈਰਟ ਗੋਲਡ ਦੇ ਵਿੱਚ ਇਹ ਬਣਾਈ ਗਈ ਆ। ਤੁਸੀਂ ਦੇਖੋ ਕਿ ਇਹਨਾਂ ਨੇ ਨਾਲ ਲਿਖਿਆ ਵੀ ਹੋਇਆ ਆ।
ਲੇਅਰ ਬਾਈ ਲੇਅਰ ਕੰਮ ਕਰਨਾ ਪੈਂਦਾ, ਜਿਹਦੇ ਵਿੱਚ ਸੱਤ ਤੋਂ ਅੱਠ ਲੇਅਰਸ ਲੱਗਦੀਆਂ ਨੇ ਇੰਕ ਦੀਆਂ।
ਹੂੰ
ਉਸ ਤੋਂ ਬਾਅਦ ਹੀ ਇਹ ਅੱਖਰ ਉੱਭਰ ਕੇ ਸਾਹਮਣੇ ਆਉਂਦਾ। ਐਕਸਟਰਾ ਲੈਵਲ, ਮਤਲਬ ਹਾਇਰ ਲੈਵਲ ਤੇ ਲਿਜਾਣ ਵਾਸਤੇ ਮੈਂ ਇਹ ਗੋਲਡ ਦੇ ਵਿੱਚ ਐਡ।
ਤੇ ਇਹ ਫਿਰ ਤੁਸੀਂ ਕਿੱਦਾਂ ਸ਼ੁਰੂ ਕੀਤਾ ਸੀਗਾ? ਇਹ ਲੋਕਡਾਊਨ 'ਚ ਸ਼ੁਰੂ ਕੀਤਾ ਜਾਂ ਤੁਹਾਨੂੰ ਪਹਿਲਾਂ ਤੋਂ ਹੀ ਚਾਅ ਸੀਗਾ ਇਹਦਾ?
ਇਹ ਨਹੀਂ, ਮੈਂ ਲਿਖਦਾ ਪਹਿਲਾਂ ਵੀ ਸੀਗਾ, ਪਰ ਇਹ ਹੈ ਕਿ ਆਪਣੀਆਂ ਰੁਝੇਵਿਆਂ ਕਾਰਨ ਮੈਂ ਇਹਨੂੰ ਇਸ ਫਾਰਮ 'ਚ ਨਹੀਂ ਲੈ ਕੇ ਆਇਆ ਸੀਗਾ।
ਅੱਛਾ, ਕਲਾਕਾਰ ਮੰਚ ਹੋਵੇ ਇਦਾਂ ਦੀ, ਜੇ ਹੈਂਡ ਰਾਈਟਿੰਗ ਸਾਰਿਆਂ ਦੀ ਹੋ ਜੇ ਤਾਂ ਬਾਕਮਾਲ ਗੱਲ ਹੋ ਜੂਗੀ। ਕਈ ਵਾਰ ਕੋਈ ਚੀਜ਼ਾਂ ਦੇਖ ਕੇ ਇੰਨੀ ਹੈਰਾਨੀ ਹੁੰਦੀ ਹੈ ਕਿ ਐਵੇਂ ਵੀ ਹੋ ਸਕਦਾ ਹੈ। ਜਿਵੇਂ ਮੈਂ ਕੰਵਰਦੀਪ ਹੋਣਾ ਦੇ ਸਟਾਲ ਦੇ ਉੱਪਰ ਖੜਾ ਆ, ਇਹ ਜਲੰਧਰ ਦੇ ਵਿੱਚ ਐਗਜ਼ੀਬਿਸ਼ਨ ਇਹਨਾਂ ਦੇ ਵੱਲੋਂ ਲਾਈ ਗਈ ਆ। ਆਪਣੀਆਂ ਪੇਂਟਿੰਗਸ ਕਹਿ ਲਓ ਜਾਂ ਇਹ ਅੱਖਰ ਜਿਹੜੇ ਆ, ਬਹੁਤ ਵਧੀਆ ਤਰੀਕੇ ਨਾਲ ਲਿਖਦੇ ਆ। ਤੁਸੀਂ ਕਲਮ ਜਿਹੜੀ ਹੈ ਸਿਆਹੀ ਦੇ ਨਾਲ ਚੱਲਦੀ ਹੈ, ਉਹ ਤਾਂ ਅੱਖਰ ਬਹੁਤ ਦੇਖੇ ਹੋਣਗੇ, ਪਰ ਤੁਸੀਂ ਕੀ ਕਦੀ ਗੋਲਡ ਦੇ ਨਾਲ ਲਿਖੇ ਹੋਏ ਅੱਖਰ ਦੇਖੇ ਨੇ? ਅਸੀਂ ਦੇਖੇ, ਬੜੇ ਹੈਰਾਨ ਹੋਏ ਕਿ ਸੋਨੇ ਦੇ ਵੀ ਅੱਖਰ ਲਿਖੇ ਜਾ ਸਕਦੇ ਨੇ, ਉਹ ਵੀ ਤੇਈ ਕੈਰਟ ਜਾਂ ਚੌਵੀ ਕੈਰਟ। ਅੱਜ ਦੇ ਸਮੇਂ ਦੇ ਵਿੱਚ ਗੋਲਡ ਮਹਿੰਗਾ ਬਹੁਤ ਹੋ ਗਿਆ, ਪਰ ਫਿਰ ਵੀ ਇਹਨਾਂ ਦੇ ਵੱਲੋਂ ਮੂਲ ਮੰਤਰ ਜਿਹੜਾ ਆ, ਉਹ ਚੌਵੀ ਕੈਰਟ ਸੋਨੇ ਦੇ ਵਿੱਚ ਲਿਖਿਆ ਗਿਆ। ਆਹ ਦੇਖੋ ਕਿ ਇਹ ਵਾਲੀ ਜਿਹੜੀ ਪੇਂਟਿੰਗ ਹੈ, ਉਹ ਚੌਵੀ ਕੈਰਟ ਗੋਲਡ ਦੇ ਵਿੱਚ ਇਹ ਬਣਾਈ ਗਈ ਆ। ਤੁਸੀਂ ਦੇਖੋ ਕਿ ਇਹਨਾਂ ਨੇ ਨਾਲ ਲਿਖਿਆ ਵੀ ਹੋਇਆ ਆ ਤੇ ਕੰਵਰਦੀਪ ਸਿੰਘ ਹੁਣਾਂ ਨੇ ਇਹ ਬਣਾਈ ਹੈ। ਇਹ ਸਪੈਸ਼ਲ ਡਿਮਾਂਡ ਦੇ ਉੱਪਰ ਬਣਾਈ ਗਈ ਹੈ। ਇਹ ਇੰਗਲੈਂਡ ਤੋਂ ਇਹਨਾਂ ਨੂੰ ਕਿਸੇ ਨੇ ਕਿਹਾ ਕਿ ਸਾਨੂੰ ਗੋਲਡ ਦੇ ਵਿੱਚ ਇਹ ਮੂਲ ਮੰਤਰ ਲਿਖ ਕੇ ਦਿਓ ਤੇ ਅਸੀਂ ਖਰੀਦਾਂਗੇ। ਹਾਲਾਂਕਿ ਇਹ ਬਹੁਤ ਮਹਿੰਗੀ ਆ, ਪਰ ਦੇਖੋ ਕਿ ਕਈ ਵਾਰੀ ਨਵੀਆਂ ਚੀਜ਼ਾਂ ਦੇਖ ਕੇ ਬੜੀ ਹੈਰਾਨੀ ਵੀ ਹੁੰਦੀ ਹੈ ਕਿ ਗੋਲਡ ਦੇ ਵੀ ਅੱਖਰ ਲਿਖੇ ਜਾ ਸਕਦੇ ਆ, ਸੋਨੇ ਦੀ ਵੀ ਸਿਆਹੀ ਬਣਾਈ ਜਾ ਸਕਦੀ ਆ। ਕੰਵਰਦੀਪ ਸਿੰਘ ਮੇਰੇ ਨਾਲ ਨੇ, ਬੜੇ ਕਮਾਲ ਦੇ ਕਲਾਕਾਰ ਨੇ। ਹੱਥ ਦੇ ਨਾਲ ਇਹ ਸਾਰਾ ਕੁਝ ਲਿਖਿਆ ਹੋਇਆ, ਕੋਈ ਵੀ ਇਹਨਾਂ ਦੇ ਵਿੱਚ ਪ੍ਰਿੰਟਡ ਚੀਜ਼ ਨਹੀਂ ਗੀ, ਇਹ ਸਾਰਾ ਕੁਝ ਇਹਨਾਂ ਨੇ ਹੱਥ ਦੇ ਨਾਲ ਲਿਖਿਆ ਹੋਇਆ। ਕੰਵਰਦੀਪ ਸਿੰਘ ਸਾਡੇ ਨਾਲ ਨੇ। ਬਾਈ ਜੀ, ਦੇਖ ਕੇ ਤੇ ਤੁਹਾਨੂੰ ਮਿਲ ਕੇ ਬੜਾ ਚੰਗਾ ਲੱਗਿਆ ਕਿ ਪੰਜਾਬੀ ਨੂੰ ਜਿੱਥੇ ਅਸੀਂ ਵਿਸਾਰਦੇ ਜਾ ਰਹੇ ਹਾਂ, ਐਡੀ ਸ਼ਾਨਦਾਰ ਤਰੀਕੇ ਨਾਲ ਤੁਸੀਂ ਲਿਖਦੇ ਹੋ ਤੇ ਵੱਖਰੀ ਕਮਾਲ ਤਾਂ ਤੁਸੀਂ ਸੋਨੇ ਵਾਲੀ ਕਰਤੀ ਕਿ ਸੋਨੇ ਦੇ ਵਿੱਚ ਵੀ ਤੁਸੀਂ ਅੱਖਰ ਲਿਖਤੇ।
Thank you ਜੀ। ਜੀ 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 ਜੀ
ਇਹ ਤੁਸੀਂ ਦੱਸਿਓ ਕਿ ਇਹ ਸੋਨੇ ਦੀ ਤੁਸੀਂ ਸਿਆਹੀ ਬਣਾਉਂਦੇ ਹੋ ਕਿ ਜਾਂ ਫਿਰ ਇਹਦੇ ਉੱਤੇ ਕੋਈ ਪੇਪਰ ਲਾ ਕੇ ਫਿਰ ਤੁਸੀਂ ਫਿੱਟ ਕਰਦੇ ਹੋ?
ਨਹੀਂ, ਇਹ ਐਕਚੁਅਲ ਦੇ ਵਿੱਚ ਜੇ ਇਹ ਕੋਸਟਲੀ ਤੁਸੀਂ ਦੱਸਿਆ ਹੈਗਾ ਆਰਟ ਆਰਟ ਹੈਗਾ, ਤੇ ਇਹਦੇ ਵਾਸਤੇ ਉਨੀ ਹੀ ਮਿਹਨਤ ਲੱਗਦੀ ਹੈ ਇਹਦੇ ਵਿੱਚ, ਕਿਉਂਕਿ ਅੱਖਰ ਨੂੰ ਉਭਾਰਿਆ ਗਿਆ ਤੇ ਇਹ ਲੇਅਰ ਬਾਈ ਲੇਅਰ ਕੰਮ ਕਰਨਾ ਪੈਂਦਾ, ਜਿਹਦੇ ਵਿੱਚ ਸੱਤ ਤੋਂ ਅੱਠ ਲੇਅਰਸ ਲੱਗਦੀਆਂ ਨੇ ਇੰਕ ਦੀਆਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੀ ਇਹ ਅੱਖਰ ਉੱਭਰ ਕੇ ਸਾਹਮਣੇ ਆਉਂਦਾ ਤੇ ਉਹਦੇ ਉੱਪਰ ਫਿਰ ਜਿਹੜਾ ਸੋਨਾ ਜਿਹੜਾ ਅਪਲਾਈ ਕੀਤਾ ਜਾਂਦਾ, ਸੋਨੇ ਦਾ ਵਰਕ ਲੱਗਦਾ ਹੈ, ਉਹਨੂੰ ਅੱਛੀ ਤਰ੍ਹਾਂ ਪੇਸਟ ਕਰਕੇ ਉਹਨੂੰ ਵੀ ਟਾਈਮ ਦਿੱਤਾ ਜਾਂਦਾ ਸੁੱਕਣ ਵਾਸਤੇ, ਫਿਰ ਉਹਦੀ ਪੋਲਿਸ਼ਿੰਗ ਹੁੰਦੀ ਆ ਤੇ ਉਸ ਤੋਂ ਬਾਅਦ ਹੀ ਇਹ ਵਾਲੀ ਜਿਹੜੀ ਆ ਆਰਟ ਬਣਦਾ ਜੀ।
ਹੂੰ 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 ਅੱਛਾ, ਜਿਹੜਾ ਗੋਲਡ ਦਾ ਪੇਪਰ ਉੱਤੇ ਲਾਉਂਦੇ ਹੋ ਤੁਸੀਂ, ਐਂ ਤਾਂ ਨਹੀਂ ਹੁੰਦਾ ਵੀ ਹੱਥ ਲੱਗ ਜੇ ਤੇ ਉਹ ਲੱਥ ਵੀ ਜਾਂਦਾ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਵਰਕ ਜਿਹੜਾ ਹੈਗਾ ਉਹ ਆਪਾਂ ਦੇਖਦੇ ਹਾਂ ਮਜ਼ਬੂਤ ਹੁੰਦਾ, ਜਸਟ ਇਸ ਤਰ੍ਹਾਂ ਨਹੀਂ ਲੱਗਦਾ ਕਿਉਂਕਿ ਇਹਦੇ ਨਾਲ ਚਿਪਕ ਜਾਂਦਾ ਹੈਗਾ, ਉਹ ਜੁੜ ਜਾਂਦਾ ਹੈ।
ਹਾਂ, ਮੇਰੇ ਪੇਪਰ ਤਾਂ ਦਿਮਾਗ 'ਚ ਉਹ ਵੀ ਆ ਰਿਹਾ ਕਿ ਜਿਹੜਾ ਬਰਫੀ ਦੇ ਉੱਤੇ ਲੱਗਾ ਹੁੰਦਾ ਚਾਂਦੀ ਦਾ ਵਰਕ, ਉਹ ਵਾਲਾ ਵਰਕ ਤੇ ਨਹੀਂ ਹੁੰਦਾ?
ਨਹੀਂ, ਵਰਕ ਉਹ ਹੀ ਹੁੰਦਾ, ਇਹ ਸੋਨੇ ਦਾ ਹੁੰਦਾ ਹੈ ਇਹ।
ਉਹ ਸੋਨੇ ਦਾ ਹੁੰਦਾ, ਪਰ ਉਹ ਲੱਥਦਾ ਨਹੀਂਗਾ, ਜਿਵੇਂ ਉਹ ਉਹਦੇ ਉੱਤੇ ਤੋਂ ਲੱਥ ਜਾਂਦਾ ਕਈ ਵਾਰੀ ਇਹ,
ਹਾਂਜੀ, ਨਹੀਂ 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 ਨਹੀਂ, ਉਹ ਲੱਥੇਗਾ, ਉਹ ਮਿਠਾਈ ਦੇ ਉੱਪਰ ਆ, ਉਹ ਜੁੜ ਨਹੀਂ ਸਕਦਾ।
ਪਰ ਇਦਾਂ।
ਬਟ ਇਹਦੇ ਨਾਲ ਕਿਉਂਕਿ ਇਹਦੇ ਇਹਦੇ ਵਿੱਚ ਗਲੂ ਅਪਲਾਈ ਕੀਤੀ ਜਾਂਦੀ ਆ, ਜਿਹਦੇ ਨਾਲ ਇਹ ਉਹਦੇ ਨਾਲ ਪਰਮਾਨੈਂਟਲੀ ਚਿਪਕ ਜਾਂਦਾ, ਉਹਦੇ ਉੱਪਰ ਸ਼ੀਸ਼ਾ ਲੱਗ ਜਾਂਦਾ ਤੇ ਜਿਹਦੇ ਨਾਲ ਮਤਲਬ ਇਹ ਕੋਈ ਪੋਜੀਸ਼ਨ ਨਹੀਂ ਹੈ ਕਿ ਆਪਾਂ ਉਹਨੂੰ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਹੈ ਜੀ।
ਅੱਛਾ, ਕੋਈ ਇਹਦੀ, ਅੱਛਾ, ਹਾਂ, ਆ ਜਿਵੇਂ ਆ ਆ ਚੀਜ਼ਾਂ ਬਣੀਆਂ ਨੇ।
ਜੀ ਜੀ, ਜਿਸ ਤਰ੍ਹਾਂ ਇਹ ਬਣੇ ਹੋਏ ਨੇ, ਅਗਰ ਆਪਾਂ ਇਹਨਾਂ ਉੱਤੇ ਹੱਥ ਫੇਰਦੇ ਹਾਂ, ਕਿਉਂਕਿ ਇਹ ਕਾਰ ਵਾਸਤੇ ਹੈਗੇ ਨੇ, ਆਪਾਂ ਹੱਥ ਲਗਾਉਂਦੇ ਆ ਤੇ ਇਹ ਨਹੀਂ ਲੱਥਦੇ ਜੀ।
ਹਾਂ, ਹੂੰ ਹੂੰ ਅੱਛਾ ਅੱਛਾ, ਇਹ ਲੱਥ ਦੇ ਨਹੀਂਗੇ। ਇਹ ਵੀ ਗੋਲਡ ਦੇ ਆ?
ਨਹੀਂ ਨਹੀਂ, ਇਹ ਇਹ ਵੀ ਗੋਲਡ ਦੇ ਜੀ।
ਇਹ ਕਿੰਨੇ ਕੈਰਟ ਦੇ
ਇਹ ਅਠਾਰਾਂ ਕੈਰੇਟ ਦੇ ਵਿੱਚ ਨੇ,
ਆ ਜਿਹੜਾ ਤੁਸੀਂ ਲਾਇਆ? ਇਹ ਚੌਵੀ ਕੈਰਟ ਦਾ।
ਇਹ ਚੌਵੀ ਕੈਰੇਟ ਦੇ ਵਿੱਚ ਹੈਗਾ।
ਇਹਦੀ ਕੋਈ ਗਾਰੰਟੀ ਵੀ ਹੁੰਦੀ ਹੈ ਜੀ ਫਿਰ, ਇੰਨਾ ਕੁ ਚਿਰ ਰਹਿੰਦੇ ਕਿ ਜਾਂ ਸੋਨੇ ਵਾਂਗੂ ਸਦਾਬਹਾਰ ਹੀ ਰਹਿੰਦੀ ਚੀਜ਼?
ਨਹੀਂ, ਦੇਖੋ ਜਿਸ ਤਰ੍ਹਾਂ ਇਹਦੇ ਉੱਤੇ ਸ਼ੀਸ਼ਾ ਲੱਗ ਜਾਂਦਾ, ਕਿਉਂਕਿ ਮੋਇਸਚਰ ਜਿਹੜਾ ਹੈਗਾ ਉਹ ਕਿਸੇ ਵੀ ਚੀਜ਼ ਨੂੰ ਖਰਾਬ ਕਰ ਦਿੰਦਾ, ਮੋਇਸਚਰ ਤੋਂ ਬਚਾਉਣਾ ਪਏਗਾ ਇਹਨਾਂ ਨੂੰ।
ਹਾਂ, ਅੱਛਾ, ਹਾਂ
ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਫਰੇਮਿੰਗ ਆਲਾ ਦਰਜੇ ਦੀ ਫਰੇਮਿੰਗ ਕਰਾਈ ਜਾਵੇ।
ਹਾਂ,
ਬਾਕੀ ਜਿਸ ਦੀਵਾਰ ਤੇ ਤੁਸੀਂ ਲਗਾਉਣਾ ਹੈਗਾ ਉਹਦਾ ਖਿਆਲ ਰੱਖਣਾ ਪਏਗਾ, ਉੱਥੇ ਮੋਇਸਚਰ ਨਾ ਹੋਵੇ।
ਉਹ ਕਿਤੇ ਇਹਨਾਂ ਵਿੱਚ ਪਿੱਛੋਂ ਸਲਾਬ ਚੜੀ ਜਾਵੇ।
ਜੀ ਜੀ ਜੀ,
ਤੇ ਇਹ ਇਹਦੇ ਵਿੱਚ ਫਿਰ ਜਿਵੇਂ ਤੁਸੀਂ ਸਪੈਸ਼ਲ ਡਿਮਾਂਡ ਤੇ ਬਣਾਉਂਦੇ ਹੋ ਕਿ ਜਾਂ ਤੁਹਾਡੇ ਕੋਲ ਬਣੇ ਵੀ ਹੁੰਦੇ ਨੇ ਇਹ ਵਾਲੇ?
ਨਹੀਂ, ਇਹ ਦੇਖੋ ਸ਼ੁਰੂ ਵਿੱਚ ਤੇ ਮੈਂ ਆਪਣੇ ਮਜ਼ੇ ਲੈਣ ਵਾਸਤੇ ਬਣਾਏ ਸੀਗੇ, ਤਾਂ ਕਿ ਮੈਂ ਅਗਰ ਕਿਸੇ ਨੂੰ ਦਿਖਾਵਾਂਗਾ ਇਸ ਆਰਟ ਫਾਰਮ ਨੂੰ ਤੇ ਤਦ ਹੀ ਕਿਸੇ ਨੂੰ ਸਮਝ ਲੱਗੇਗੀ ਔਰ ਉਹਦੇ ਪ੍ਰਤੀ ਆਕਰਸ਼ਿਤ ਹੋਏਗਾ।
ਹੂੰ ਹੂੰ ਹਾਂ, ਅੱਛਾ ਜੀ।
ਉਸ ਤੋਂ ਬਾਅਦ ਹੁਣ ਆਰਡਰ ਤੇ ਵੀ ਬਣਦੇ ਨੇ, ਮੈਂ ਆਪਣਾ ਵੀ ਜਦੋਂ ਕੋਈ ਖਾਸ ਚੀਜ਼ ਕਰਨ ਨੂੰ ਦਿਲ ਕਰਦਾ ਤਾਂ ਮੈਂ ਖੁਦ ਵੀ ਬਣਾ ਲੈਂਦਾ।
ਅੱਛਾ, ਇੱਕ ਜਿਵੇਂ ਉਹ ਗੁਰੂ ਲਿਖਿਆ ਹੋਇਆ, ਗੁਰਬਾਣੀ ਦੀ ਤੁਕ ਲਿਖੀ ਹੋਈ ਹੈ, ਇਹ ਵੀ ਗੋਲਡ ਦੇ ਵਿੱਚ ਹੀ ਤੁਸੀਂ ਲਿਖਿਆ?
ਜੀ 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 ਸਰ, ਇਹ ਵੀ ਗੋਲਡ ਦੇ ਵਿੱਚ ਹੈਗੀ ਹੈ ਸਰ।
ਹੂੰ
ਇਹ ਇਹ ਥੋੜਾ ਜਿਹਾ ਮਤਲਬ ਉਹਨੂੰ ਕਹ ਲਓ ਇੱਕ ਐਕਸਟਰਾ ਲੈਵਲ, ਮਤਲਬ ਹਾਇਰ ਲੈਵਲ ਤੇ ਲਿਜਾਣ ਵਾਸਤੇ ਮੈਂ ਇਹ ਗੋਲਡ ਦੇ ਵਿੱਚ ਐਡ ਕੀਤਾ ਹੈ।
ਇਹ ਤਾਂ ਇਦਾਂ ਦੇ ਕਲਰ ਵੀ ਤਾਂ ਪੇਂਟ ਵੀ ਤਾਂ ਆਉਂਦੇ ਹੀ ਹੋਣਗੇ।
ਹਾਂ, ਇਸ ਤਰ੍ਹਾਂ ਦੇ ਆਉਂਦੇ ਨੇ, ਪੇਂਟ ਆਉਂਦੇ ਨੇ, ਬਟ ਸੋਨਾ ਤੇ ਆਫਟਰ ਆਲ ਸੋਨਾ ਹੀ ਹੁੰਦਾ ਜੀ।
ਹਾਂ ਹਾਂ, ਤੇ ਇਹ ਫਿਰ ਜਿਹੜੀ ਇਹ ਵਾਲੀ ਮੂਲ ਮੰਤਰ ਵਾਲੀ ਸੀਨਰੀ ਹੈ, ਇਹ ਇੰਗਲੈਂਡ ਤੋਂ ਕਿਸੇ ਨੇ ਸਪੈਸ਼ਲ ਡਿਮਾਂਡ ਤੇ ਬਣਵਾਈ ਹੈ ਜੀ?
ਜੀ ਜੀ ਜੀ, ਇੰਗਲੈਂਡ ਤੋਂ ਸਪੈਸ਼ਲੀ ਜੀ।
ਅੱਛਾ, ਵੀ ਉਹਨਾਂ ਨੇ ਆਖਿਆ, ਉਹ ਫਿਰ ਇਹ ਉਧਰ ਭੇਜੋਗੇ ਤੁਸੀਂ, ਕੁਰੀਅਰ ਕਰ ਦਿਓਗੇ।
ਇਹ ਕੁਰੀਅਰ ਕਰ ਦਿੱਤੀ ਜਾਊਗੀ ਜੀ ਸਰ।
ਇਹ ਜਿਹੜੀ ਲਿਖਤ ਤੁਸੀਂ ਜਿਵੇਂ ਲਿਖਦੇ ਹੋ, ਮੈਨੂੰ ਤਾਂ ਜਿਵੇਂ ਗੁਰਬਾਣੀ ਦਾ ਵੀ ਭੁਲੇਖਾ ਪੈਂਦਾ ਕਿ ਇਹ ਜਿਵੇਂ ਗੁਰਬਾਣੀ ਦੇ ਜਿਵੇਂ ਆਪਣੇ ਪੋਥੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ, ਤੇ ਉਹ ਪੂਰਾ ਜਿਵੇਂ ਉਹ ਵਾਲਾ ਫੌਂਟ ਹੈ ਇਹ ਵਾਲਾ, ਇਹ ਤੁਸੀਂ ਹੱਥ ਨਾਲ ਲਿਖਿਆ ਹੋਇਆ?
ਜੀ ਜੀ ਸਰ। ਜੀ ਸਰ, ਇਹ ਸਾਰਾ ਕੁਝ ਹੱਥ ਦੇ ਨਾਲ ਹੀ ਕੀਤਾ ਹੈਗਾ, ਕਿਉਂਕਿ ਆਪਾਂ ਜੇ ਤੇ ਕੰਪਿਊਟਰਾਈਜ਼ਡ ਹੋਵੇ ਤੇ ਉਹਦੇ ਵਿੱਚ ਕੰਪਿਊਟਰ ਪਹਿਲਾਂ ਤੇ ਹੋਏਗਾ ਸਾਰਾ ਕੁਝ ਤਿਆਰ ਸਰ ਹੱਥ ਦੇ ਨਾਲ ਹੀ, ਕੰਪਿਊਟਰ ਦੇ ਵਿੱਚ ਵੀ ਉਹੀ ਜਾਏਗਾ ਜੋ ਅਸੀਂ ਹੱਥ ਨਾਲ ਤਿਆਰ ਕਰਾਂਗੇ, ਠੀਕ ਹੈ।
ਹੂੰ ਹਾਂ, ਅੱਛਾ, ਹਾਂ
ਔਰ ਇਹਨਾਂ ਨੂੰ ਹੱਥ ਨਾਲ ਤਿਆਰ ਕਰਨ, ਮਤਲਬ ਕਲਮਾਂ ਦੇ ਨਾਲ, ਜਿਹੜੀਆਂ ਕਾਨੇ ਦੀਆਂ ਕਲਮਾਂ ਉਹਨਾਂ ਦੇ ਨਾਲ ਲਿਖਿਆ ਹੈ।
ਹਾਂ,
ਔਰ ਇਹ ਇਹਨਾਂ ਦੀ ਲਾਈਫ ਜਿਹੜੀ ਬਹੁਤ ਜ਼ਿਆਦਾ ਦੇਰ ਤੱਕ ਹੈ, ਕਿਉਂਕਿ ਸਪੈਸ਼ਲ ਪੇਪਰ ਹੈਗਾ, ਸਪੈਸ਼ਲ ਇੰਕਸ ਯੂਜ਼ ਕੀਤੀਆਂ ਜਾਂਦੀਆਂ ਨੇ।
ਬਹੁਤ ਜ਼ਬਰਦਸਤ। ਹੂੰ ਤੁਹਾਡੇ ਕੋਲ ਮੈਂ ਉਹ ਕਾਨੇ ਦੀਆਂ ਜਿਹੜੀਆਂ ਕਲਮਾਂ ਨੇ ਉਹ ਬਣੀਆਂ ਵੀ ਦੇਖ ਰਿਹਾ ਕਿ ਉੱਥੇ ਪਈਆਂ ਨੇ।
ਜੀ ਸਰ,
ਆਪਾਂ ਜੇ ਤੁਸੀਂ ਕੁਝ ਦਿਖਾ ਦਿਓ ਲਿਖ ਕੇ, ਕਈ ਵਾਰੀ ਐਂ ਹੁੰਦਾ ਵੀ ਬੰਦੇ ਪਤਾ ਨਹੀਂ ਬਣਾ ਕੇ ਲਿਆਏ ਆ, ਕਿੱਦਾਂ ਬਣਾਇਆ ਹੋਊਗਾ, ਤੇ ਆਪਾਂ ਕੋਸ਼ਿਸ਼ ਕਰੋਗੇ ਤੁਸੀਂ ਆ ਵੀ ਜਿਵੇਂ ਤੁਸੀਂ ਲਿਖ ਹੀ ਰਹੇ ਸੀਗੇ।
ਜੀ ਸਰ, ਜੀ ਸਰ, ਜੀ ਸਰ,
ਤੇ ਇੱਕ ਤਾਂ ਸਾਨੂੰ ਕਲਰ ਬਾਰੇ ਵੀ ਨਾਲ ਨਾਲ ਦੱਸੀ ਚੱਲਿਓ, ਤੇ ਨਾਲੇ ਸਾਨੂੰ ਦੱਸੋ ਵੀ ਇਹ ਪੇਪਰ ਕਿਹੜਾ ਆ, ਕਾਨੇ ਕਿਹੜੇ ਦੀ ਤੁਸੀਂ ਕਲਮ ਬਣਾਉਂਦੇ ਆ, ਬਣਾ ਆਪ ਬਣਾ ਲੈਂਦੇ ਹੋ ਤੁਸੀਂ ਕਲਮ?
ਜੀ ਸਰ। ਹਾਂਜੀ ਸਰ, ਇਹ ਵਾਲਾ ਸਿੰਪਲੀ ਇਹ ਜਿਹੜਾ ਕਾਨਾ ਹੈਗਾ ਦਰਿਆਵਾਂ ਨਹਿਰਾਂ ਦੇ ਕੰਢੇ ਉੱਗਦਾ, ਇਹ ਉਸ ਕਾਨੇ ਕਾਨੇ ਦੀਆਂ ਕਲਮਾਂ ਨੇ ਘੜੀਆਂ ਹੋਈਆਂ, ਇਹ ਆਪ ਘੜੀਆਂ ਨੇ।
ਹਾਂ, ਇਹ ਤੁਸੀਂ ਆਪ ਹੀ ਘੜੀ ਆ।
ਹਾਂਜੀ,
ਇਹਦੇ ਵਿੱਚ ਫਿਰ ਸਿਆਹੀ ਕਿੱਦਾਂ ਪਾਉਂਦੇ ਹੋ?
ਨਹੀਂ ਸਹੀ, ਇਹ ਡਿਪ ਕਰਨੀ ਪੈਂਦੀ ਹੈ ਜੀ ਇਸ ਤਰ੍ਹਾਂ।
ਕੁਛ ਲਿਖ ਕੇ ਦਿਖਾਓ ਸਾਨੂੰ।
ਹਾਂਜੀ ਜੀ ਸਰ। ਚੈਨਲ ਕੀ ਜੀ ਤੁਹਾਡਾ?
Daily post.
Daily post.
ਇਹ ਫਿਰ ਇਹ ਜਿਹੜਾ ਸਿਆਹੀ ਹੈ ਇਹ ਕਿੱਥੋਂ ਮਿਲਦੀ ਹੈ ਜੀ? ਆਮ ਮਿਲ ਜਾਂਦੀ ਹੈ ਦੁਕਾਨਾਂ ਤੋਂ?
ਇਹ ਸਰ ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ,
ਹੂੰ
ਤੁਹਾਨੂੰ ਫਲਿੱਪਕਾਰਟ ਤੋਂ ਜਾਂ ਐਮਾਜ਼ੋਨ ਤੋਂ ਇਹ ਚੀਜ਼ਾਂ ਬੜੇ ਸੌਖੇ ਤਰੀਕੇ ਨਾਲ ਮਿਲ ਜਾਂਦੀਆਂ ਨੇ ਜੀ।
ਅੱਛਾ, ਮਿਲ ਜਾਂਦੀਆਂ ਨੇ ਸੌਖੀਆਂ, ਪਰ ਐਕਸਪੈਂਸਿਵ ਹੋਣਗੀਆਂ।
ਜੀ ਸਰ। ਐਕਸਪੈਂਸਿਵ ਤੇ ਹੈ ਸਰ, ਅਗਰ ਅਸੀਂ ਕੁਝ ਹਟ ਕੇ ਕੰਮ ਕਰਨਾ ਹੈਗਾ ਤੇ ਫਿਰ ਸਾਡਾ ਜਿਹੜਾ ਸਮਾਨ ਉਹ ਵੀ ਕੁਝ ਹਟ ਕੇ ਹੋਏਗਾ।
ਓਕੇ।
ਹਾਂ, ਜਿਹੜੀਆਂ ਇਹ ਕਲਮਾਂ ਨੇ ਇਹ ਸਮਝ ਲਓ ਕਿ ਮੁਫਤ ਦੇ ਭਾਅ ਹੀ ਨੇ ਇਹ ਤੁਹਾਨੂੰ।
ਇਹ ਪਰ ਇਹ ਹੈ ਵੀ ਇਹ ਤੁਹਾਡੇ 'ਚ ਕਲਾ ਹੈ ਨਾ ਵੀ ਤੁਸੀਂ ਉਹਨੂੰ ਬਣਾ ਰਹੇ ਹੋ, ਜਿਵੇਂ ਆ ਵੀ ਘੜ ਕੇ ਉਸ ਤਰੀਕੇ ਨਾਲ ਬਣਾਇਆ।
ਜੀ ਸਰ, ਜੀ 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 ਸਰ।
ਇਹਦੇ ਉੱਤੇ ਫਿਰ ਰੰਗ ਕੋਈ ਵੀ ਅਪਲਾਈ ਕਰ ਲੈਂਦੇ ਹੋ?
ਕੋਈ ਇਹਨਾਂ ਦੀ ਖੂਬਸੂਰਤੀ ਇਹ ਹੈ ਸਰ ਇਸ ਟੂਲ ਦੀ ਕਿ ਅਸੀਂ ਕਿਸੇ ਵੀ ਕਲਰ ਨੂੰ ਯੂਜ਼ ਕਰ ਸਕਦੇ ਹਾਂ।
ਹਾਂ,
ਅਗਰ ਅਸੀਂ ਮਾਰਕਰਸ ਲੈਂਦੇ ਹਾਂ, ਜਿਸ ਤਰ੍ਹਾਂ ਮੇਰੇ ਕੋਲ ਮਾਰਕਰਸ ਵੀ ਨੇ, ਉਹਨਾਂ ਦੇ ਵਿੱਚ ਜੇ ਜਿਹੜੇ ਕਲਰ ਦਾ ਹੋਏਗਾ ਸਰ ਉਹ ਹੀ ਯੂਜ਼ ਹੋਏਗਾ, ਤੁਸੀਂ ਹਟ ਕੇ ਨਹੀਂ ਕੋਈ ਹੋਰ ਕਲਰ ਨਹੀਂ ਯੂਜ਼ ਕਰ ਸਕਦੇ।
ਅੱਛਾ ਅੱਛਾ,
ਬਟ ਇਹਨਾਂ ਦੀ ਖੂਬਸੂਰਤੀ ਆ, ਤੁਸੀਂ ਕੁਝ ਵੀ ਯੂਜ਼ ਕਰ ਸਕਦੇ ਹੋ ਇਹਨਾਂ ਨਾਲ।
ਠੀਕ ਹੈ। ਤੇ ਜਿਹੜੇ ਵੀ ਜਿੱਦਾਂ ਆਹ ਸਾਰੇ ਜਿੱਦਾਂ ਤੁਸੀਂ ਇੱਕ ਓਂਕਾਰ ਲਿਖਿਆ ਆ ਜਾਂ ਤੁਸੀਂ ਆ ਹੋਰ ਵੀ ਲਿਖੇ ਨੇ ਆ, ਇਹ ਫਿਰ ਇਹਨਾਂ ਕਲਮਾਂ ਦੇ ਨਾਲ ਹੀ ਸਾਰੇ ਲਿਖੇ ਨੇ ਜੀ?
ਜੀ ਸਰ। ਮੇਰੇ ਕੋਲ ਕਿਉਂਕਿ ਜਿੰਨੀ ਦੇਰ ਸਾਨੂੰ ਇਹਨਾਂ ਕਲਮਾਂ ਦੀ ਆਦਤ ਨਹੀਂ ਹੋਏਗੀ, ਇਹਨਾਂ ਕਲਮਾਂ ਨੂੰ ਵਰਤਣ ਦਾ ਤਰੀਕਾ ਨਹੀਂ ਹੋਏਗਾ, ਉਹ ਉਨੀ ਦੇਰ ਅਸੀਂ ਕੋਈ ਹੋਰ ਟੂਲ ਨਹੀਂ ਯੂਜ਼ ਕਰ ਸਕਦੇ।
ਹੂੰ
ਮੈਂ ਇਹ ਬ੍ਰੌਡ ਐਜ ਵਾਲੀਆਂ ਕਲਮਾਂ ਨੇ ਜਿਹੜੀਆਂ ਮੈਟਲ ਦੀਆਂ ਨੇ, ਇਹ ਵੀ ਯੂਜ਼ ਕਰਦਾ।
ਹਾਂ,
ਓਬਲੀਕ ਮਾਰਕ ਹੋਲਡਰ ਨੇ, ਇਹ ਖਾਸ ਕਰਕੇ ਕਾਪਰ ਪਲੇਟ ਕੈਲੀਗ੍ਰਾਫੀ ਵਾਸਤੇ ਯੂਜ਼ ਹੁੰਦੇ ਨੇ, ਇਹ ਵੀ ਕਰਦਾ।
ਅੱਛਾ, ਹੂੰ ਹੂੰ
ਇਹ ਰੂਲਿੰਗ ਪੈਨ ਹੈ, ਇਹ ਇਹਨੂੰ ਵੀ ਮੈਂ ਯੂਜ਼ ਕਰਦਾ। ਜਿਸ ਤਰ੍ਹਾਂ ਇਹ ਲਿਖਿਆ ਹੈਗਾ, ਕਿਤੇ ਵੀ ਕੋਈ ਆਰਟਿਸਟਿਕ ਟੱਚ ਦੇਣਾ ਹੈਗਾ ਤਾਂ ਇਹਨਾਂ ਚੀਜ਼ਾਂ ਨੂੰ ਮਤਲਬ ਕਿਸੇ ਵੀ ਚੀਜ਼ ਨਾਲ ਆਪਾਂ ਕਰ ਸਕਦੇ ਹਾਂ।
ਹਾਂ,
ਅਗਰ ਸਾਨੂੰ ਬੇਸਿਕ ਪਤਾ ਹੈਗਾ ਤੇ ਅਸੀਂ ਕੋਈ ਵੀ ਤੀਲਾ, ਝਾੜੂ ਦਾ ਤੀਲਾ ਲੈ ਸਕਦੇ ਹਾਂ, ਕੁਲਫੀ ਦੀ ਜਿਹੜੀ ਸਟਿੱਕ ਹੁੰਦੀ ਆ ਉਹਦੇ ਨਾਲ ਲਿਖ ਸਕਦੇ ਹਾਂ।
ਹੂੰ ਹੂੰ ਹਾਂ,
ਫਿਰ ਕੋਈ ਮਤਲਬ ਮੈਦਾਨ ਖੁੱਲ੍ਹਾ ਹੀ ਆ ਤੁਹਾਡੇ ਵਾਸਤੇ।
ਫਿਰ ਜਦੋਂ ਬਿਲਕੁਲ ਠੀਕ ਗੱਲ ਹੈ, ਬਣਾਉਣ ਵਾਲਿਆਂ ਨੇ ਤੇ ਅੱਜ ਕੱਲ੍ਹ ਮਿੱਟੀ ਦਾ ਵੀ ਬਹੁਤ ਕੁਝ ਬਣਾਤਾ, ਪਰ ਇਹ ਤੁਸੀਂ ਚਲੋ ਵਧੀਆ ਆ।
ਜੀ ਸਰ, ਜੀ ਸਰ, ਜੀ ਜੀ।
ਜਿਵੇਂ ਇਹ ਮੈਨੂੰ ਲੱਗਦਾ ਵੀ ਇਹ ਗਾਚਣੀ ਜਿਹਨੂੰ ਕਹਿੰਦੇ, ਫੱਟੀ ਪੋ ਜਿਹੜੇ ਆਪਾਂ ਫੱਟੀਆਂ ਪੋਚਦੇ ਰਹੇ ਜਿੰਨਾ।
ਇਹ ਗਾਚਣੀ ਹੈ ਜਿਹੜੀ ਪੁਰਾਣੇ ਸਮੇਂ 'ਚ ਆਪਾਂ ਯੂਜ਼ ਕਰਦੇ ਸੀ। ਹਾਂਜੀ ਹਾਂਜੀ। ਔਰ ਇਹ ਦਵਾਤਾਂ ਯੂਜ਼ ਕਰਦੇ ਰਹੇ ਜਿਹੜੇ ਪੁਰਾਣੇ ਸਮਿਆਂ ਦੇ, ਜੋ ਵੀ ਤੁਹਾਡੇ ਦਰਸ਼ਕ ਦੇਖਣਗੇ ਉਹ ਇਸ ਤੋਂ ਤੋਂ ਜਾਣੂ ਹੋਣਗੇ।
ਹਾਂ, ਅੱਛਾ, ਇਹ ਇਹਦੇ ਵਿੱਚ
ਇਹਦੇ ਵਿੱਚ ਸ਼ਾਹੀ ਪਾਈ ਜਾਂਦੀ ਸੀ, ਜਿਸ ਤਰ੍ਹਾਂ ਇਹ ਵਾਲੀ ਸ਼ਾਹੀ ਹੈਗੀ ਆ, ਇਸ ਤਰ੍ਹਾਂ ਦੇ ਪੀਸਿਸ ਹੁੰਦੇ ਸੀਗੇ ਔਰ ਇਹਦੇ ਵਿੱਚ ਬਾਅਦ ਵਿੱਚ ਪਾਣੀ ਪਾ ਕੇ ਇਹਨੂੰ ਥੋੜ੍ਹੀ ਦੇਰ ਹਿਲਾਇਆ ਜਾਂਦਾ ਸੀ ਤੇ ਉਸ ਤੋਂ ਬਾਅਦ ਇਹਨੂੰ ਅਪਲਾਈ ਕੀਤਾ ਜਾਂਦਾ।
ਅੱਛਾ ਜੀ, ਹਾਂ ਹਾਂ, ਤੇ
ਹਾਂ, ਇਹਦੇ ਵਿੱਚ ਅਗਰ ਆਪਾਂ ਖੰਡ ਪਾ ਲੈਂਦੇ ਸੀਗੇ ਤਾਂ ਉਹਦੇ ਵਿੱਚ ਚਮਕ ਵੀ ਆ ਜਾਂਦੀ ਸੀ ਤੇ ਉਹ ਅੱਛੀ ਤਰ੍ਹਾਂ ਉਹਦੀ ਪਕੜ ਬਣ ਜਾਂਦੀ ਸੀ।
ਜਿਵੇਂ ਉਹ ਮੈਟਲ ਜਿਹਾ, ਮੈਟਲ ਕਲਰ ਕਹਿ ਦਿੰਦੇ ਵੀ ਵਿੱਚ ਹਲਕੀਆਂ ਹਲਕੀਆਂ ਬਿੰਦੀਆਂ ਜਿਹੀਆਂ ਆ ਜਾਂਦੀਆਂ ਨੇ, ਉਹ ਅਲੱਗ ਚੀਜ਼।
ਉਹ ਅਲੱਗ ਚੀਜ਼ ਆ, ਉਹ ਅਲੱਗ ਚੀਜ਼ ਆ। ਹਾਂਜੀ ਜੀ ਸਰ।
ਅੱਛਾ ਜੀ, ਤੇ ਇਹ ਇਹ ਜਿਹੜੀਆਂ ਇਹ ਕਲਮਾਂ ਨੇ ਇਹ ਕਿੱਦਾਂ ਚੱਲਦੀਆਂ ਨੇ ਜੀ ਫਿਰ? ਆ ਜਿਵੇਂ ਆ,
ਇਹ ਸਰ ਇਹ ਸਾਰਾ ਕੁਝ ਹੀ ਡਿਪ ਕਰਕੇ ਹੀ ਚੱਲਦਾ ਹੈਗਾ। ਜਿਸ ਤਰ੍ਹਾਂ ਆਪਾਂ, ਹਾਂਜੀ, ਜਿਸ ਤਰ੍ਹਾਂ ਆਪਾਂ ਇਹ ਡਿਪੈਂਡ ਕਰਦਾ ਕਿ ਤੁਸੀਂ ਕਿਸ ਕਿਸ ਸਾਈਜ਼ ਦਾ ਲਿਖਣਾ ਹੈਗਾ ਔਰ ਉਸ ਸਾਈਜ਼ ਦੀ ਤੁਸੀਂ ਕਲਮ ਲੈ ਕੇ।
ਅੱਛਾ, ਕੋਈ ਇੱਕ ਇੱਕ ਚੀਜ਼ ਸਾਨੂੰ ਦੱਸੀ ਚੱਲੋ ਜਿਵੇਂ। ਅੱਛਾ, ਹਾਂ, ਇਹ ਫਿਰ ਤੁਸੀਂ ਵੈਸੇ ਤਾਂ ਜ਼ਿਆਦਾ ਟੱਚ ਤੁਹਾਡਾ ਧਾਰਮਿਕ ਹੈਗਾ, ਤੇ ਇਹ ਫਿਰ ਤੁਸੀਂ ਇਹ ਭਾਸ਼ਾ ਨੂੰ ਆਪਣਾ ਗੁਰਦੁਆਰਿਆਂ ਦੇ ਵਿੱਚ ਵੀ ਇਸਤੇਮਾਲ ਕਰਦੇ ਹੋ ਜਾਂ ਪੋਥੀਆਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਕੁਝ ਐਡ ਜਿੱਦਾਂ ਉਹ ਬਣ ਲਿਖਣ ਲਈ?
ਨਹੀਂ, ਜਿਸ ਤਰ੍ਹਾਂ ਹਾਂ, ਜੇ ਕਿਸੇ ਦੀ ਡਿਮਾਂਡ ਹੁੰਦੀ ਹੈ, ਕਿਸੇ ਦੀ ਇੱਛਾ ਹੁੰਦੀ ਹੈ ਕਿ ਮੈਂ ਹੱਥ ਲਿਖਤ ਤੇ ਪੋਥੀ ਲੈਣੀ ਹੈ ਜਾਂ ਹੱਥ ਲਿਖਤ ਕੋਈ ਕੰਮ ਕਰਨਾ ਹੈਗਾ, ਤਾਂ ਉਹ ਫਿਰ ਕੰਮ ਕੀਤਾ ਜਾਂਦਾ ਜੀ।
ਹਾਂ, ਅੱਛਾ, ਤੁਸੀਂ ਲਿਖ ਦਿੰਦੇ ਹੋ ਪੋਥੀ ਤੁਸੀਂ? ਉਹ ਤਾਂ ਫਿਰ ਬਹੁਤ ਜ਼ਿਆਦਾ ਸਮਾਂ ਲੱਗਦਾ ਹੋਊਗਾ ਮੈਨੂੰ ਲੱਗਦਾ।
ਜੀ ਜੀ ਸਰ। ਹਾਂ, ਸਮਾਂ ਵੀ ਲੱਗਦਾ ਉਸ ਉਸ ਕੰਮ ਵਾਸਤੇ, ਪੇਸ਼ੈਂਸ ਵੀ ਚਾਹੀਦਾ।
ਹਾਂ,
ਹਾਂਜੀ, ਉਹ ਪਰ ਚੱਲ ਰਿਹਾ ਜੀ ਕੰਮ।
ਠੀਕ ਹੈ, ਪਰ ਇਹ ਮੈਨੂੰ ਲੱਗਦਾ ਬਹੁਤ ਘੱਟ ਨੇ ਲੋਕ ਇਹ ਵਾਲੇ ਆਰਟ।
ਹਾਂ, ਅੱਜ ਤੋਂ ਤਕਰੀਬਨ ਦਸ ਸਾਲ ਪਹਿਲਾਂ ਇਸ ਆਰਟ ਵੱਲ ਲੋਕ ਬਹੁਤ ਘੱਟ ਸੀਗੇ। ਮੈਂ ਕਿਉਂਕਿ ਟੀਚਰ ਹਾਂ, ਪ੍ਰਾਇਮਰੀ ਟੀਚਰ ਹਾਂ, ਔਰ ਲੋਕਡਾਊਨ ਦੌਰਾਨ ਜਾਂ ਉਸ ਤੋਂ ਪਹਿਲਾਂ ਵੀ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਨੇ, ਪ੍ਰਾਇਮਰੀ ਡਿਪਾਰਟਮੈਂਟ ਨੇ ਇਹਦੇ ਤੇ ਬਹੁਤ ਕੰਮ ਕੀਤਾ, ਕਿਉਂਕਿ ਸਾਡੇ ਆਫੀਸ਼ੀਅਲ ਦੀ ਸੋਚ ਸੀਗੀ ਜਿੰਨਾ ਚੱਕਰ ਅਸੀਂ ਟੀਚਰਸ ਦੀ ਰਾਈਟਿੰਗ ਸਹੀ ਨਹੀਂ ਕਰਾਂਗੇ, ਬੱਚਿਆਂ ਦੀ ਰਾਈਟਿੰਗ ਸਹੀ ਨਹੀਂ ਹੋਏਗੀ।
ਅੱਛਾ, ਠੀਕ ਹੈ, ਹੂੰ, ਠੀਕ ਹੈ, ਹੂੰ ਹੂੰ
ਔਰ ਲੋਕਡਾਊਨ ਦੌਰਾਨ ਅਸੀਂ ਪੂਰੇ ਪੰਜਾਬ ਦੇ ਪੰਜਾਹ ਹਜ਼ਾਰ ਟੀਚਰਸ ਨੂੰ ਅਸੀਂ ਟ੍ਰੇਨਿੰਗ ਦਿੱਤੀ, ਜਿਹਦੇ ਨਾਲ ਔਰ ਉਸ ਤੋਂ ਬਾਅਦ ਹੁਣ ਜਿਹੜੇ ਪਹਿਲਾਂ ਉਂਗਲਾਂ ਤੇ ਗਿਣੇ ਜਾਂਦੇ ਸੀ ਕਲਾਕਾਰ, ਹੁਣ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਨੇ।
ਹੂੰ, ਅੱਛਾ ਜੀ, ਹਾਂ, ਠੀਕ ਹੈ। ਤੇ ਇਹ ਫਿਰ ਤੁਸੀਂ ਕਿੱਦਾਂ ਸ਼ੁਰੂ ਕੀਤਾ ਸੀਗਾ? ਇਹ ਲੋਕਡਾਊਨ 'ਚ ਹੀ ਸ਼ੁਰੂ ਕੀਤਾ ਜਾਂ ਤੁਹਾਨੂੰ ਪਹਿਲਾਂ ਤੋਂ ਹੀ ਚਾਅ ਸੀਗਾ ਇਹਦਾ?
ਇਹ ਨਹੀਂ, ਮੈਂ ਲਿਖਦਾ ਪਹਿਲਾਂ ਵੀ ਸੀਗਾ, ਪਰ ਇਹ ਹੈ ਕਿ ਆਪਣੀਆਂ ਰੁਝੇਵਿਆਂ ਕਾਰਨ ਮੈਂ ਇਹਨੂੰ ਇਸ ਫਾਰਮ 'ਚ ਨਹੀਂ ਲੈ ਕੇ ਆਇਆ ਸੀਗਾ।
ਅੱਛਾ, <laughs> ਹਾਂ
ਬਟ ਇਹ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਵੇਂ ਦੱਸਿਆ ਤੁਹਾਨੂੰ ਮੈਂ, ਡਿਪਾਰਟਮੈਂਟ ਨੇ ਕੰਪੀਟੀਸ਼ਨਸ ਕਰਾਏ ਸੀ ਟੀਚਰਸ ਦੇ, ਉਹਦੇ ਵਿੱਚ ਫਿਰ ਮੈਂ ਜ਼ਿਲ੍ਹਾ ਵਿਨਰ ਸੀ ਕਪੂਰਥਲੇ ਤੋਂ, ਤੇ ਸਾਨੂੰ ਚੰਡੀਗੜ੍ਹ ਵਰਕਸ਼ਾਪ ਸੀਗੀ ਸਾਡੀ, ਉਹਦੇ ਵਿੱਚ ਅਗਾਂਹ ਮੈਂ ਦੇਖਿਆ ਕਿ ਇਸ ਚੀਜ਼ ਨੂੰ ਆਪਾਂ ਅਗਲੇ ਲੈਵਲ ਤੇ ਲਿਜਾ ਸਕਦੇ ਹਾਂ, ਤੇ ਉਦੋਂ ਤੋਂ ਹੀ ਮੈਂ ਸ਼ੁਰੂ ਕੀਤਾ ਜੀ ਇਹ ਕੰਮ।
ਹਾਂ, ਠੀਕ ਹੈ, ਹਾਂ, ਹੂੰ, ਚਲੋ ਬਹੁਤ ਵਧੀਆ ਲੱਗਿਆ ਜੀ, ਤੁਸੀਂ ਆਹ ਡੇਲੀ ਪੋਸਟ ਕੰਪਲੀਟ ਵੀ ਕਰਤਾ। ਸਗੋਂ ਇਹ ਬਹੁਤ ਦੇਖੋ ਕਿ ਕਿੱਡੇ ਸ਼ਾਨਦਾਰ ਤਰੀਕੇ ਦੇ ਨਾਲ ਲਿਖਿਆ, ਚਾਹੇ ਆਹ ਦੇਖੋ ਕਿ ਡੇਲੀ ਪੋਸਟ ਲਿਖਿਆ ਹੋਵੇ ਜਾਂ ਫਿਰ ਕਲਾਕਾਰ ਮੰਚ ਹੋਵੇ, ਇਦਾਂ ਦੀ ਜੇ ਹੈਂਡ ਰਾਈਟਿੰਗ ਸਾਰਿਆਂ ਦੀ ਹੋ ਜੇ ਤਾਂ ਬਾਕਮਾਲ ਗੱਲ ਹੋ ਜੂਗੀ। ਤਾਂ ਦੇਖੋ ਕਿ ਇਹਨਾਂ ਨੇ ਕੁਝ ਕੁ ਝਲਕੀਆਂ ਸਾਨੂੰ ਪੁਰਾਣੇ ਪੰਜਾਬ ਦੀਆਂ ਵੀ ਦਿਖਾਈਆਂ ਕਿ ਕਿੱਦਾਂ ਫੱਟੀ ਪੋਚ ਕੇ ਉੱਤੇ ਲਿਖਦੇ ਹੁੰਦੇ ਸੀਗੇ, ਕਲਮਾਂ ਪਹਿਲਾਂ ਕਿਹੜੀਆਂ ਹੁੰਦੀਆਂ ਸੀ, ਆਪ ਹੀ ਘੜ ਕੇ ਸਾਰਾ ਕੁਝ ਕਰਦੇ ਸੀ। ਪਰ ਇਹਨਾਂ ਨੇ ਨਵੀਂ ਚੀਜ਼ ਐਡ ਆਨ ਕੀਤੀ ਹੈ ਕਿ ਜਿਵੇਂ ਗੋਲਡ ਦੇ ਨਾਲ ਵੀ ਇਹ ਜਿਹੜੀਆਂ ਚੀਜ਼ਾਂ ਨੇ ਬਣਾ ਕੇ ਦਿੰਦੇ ਨੇ, ਚਾਹੇ ਕਾਰ ਹੈਂਗਰ ਹੋਵੇ ਜਾਂ ਤੁਸੀਂ ਪਿੱਛੇ ਫਰੇਮ ਜਿਵੇਂ ਪਹਿਲਾਂ ਦੇਖਿਆ ਉਹ ਹੋਵੇ। ਤੇ ਇਸ ਤਰੀਕੇ ਦੀਆਂ ਚੀਜ਼ਾਂ ਵੀ ਨਵੀਆਂ-ਨਵੀਆਂ ਆਉਣ ਲੱਗ ਪਈਆਂ ਨੇ। ਜਿਵੇਂ ਮੈਂ ਸ਼ੁਰੂ 'ਚ ਹੀ ਕਿਹਾ ਵੀ ਕੁਝ ਚੀਜ਼ਾਂ ਦੇਖ ਕੇ ਬੰਦਾ ਬਹੁਤ ਹੈਰਾਨ ਹੁੰਦਾ, ਤੇ ਇਹ ਵੀ ਚੀਜ਼ ਦੇਖ ਕੇ ਹੈਰਾਨਗੀ ਹੁੰਦੀ ਕਿ ਕਲਮ ਦੀ ਜਿਹੜੀ ਹੈ ਉਹ ਵੀ ਗੋਲਡ ਦੀ ਸਿਆਹੀ ਉਹਦੇ ਵਿੱਚ ਪਾਈ ਜਾ ਸਕਦੀ ਹੈ ਤੇ ਤੁਸੀਂ ਗੋਲਡ ਦੇ ਅੱਖਰ ਲਿਖਵਾ ਸਕਦੇ ਹੋ, ਚਾਹੇ ਅਠਾਰਾਂ ਕੈਰਟ ਹੋਵੇ, ਚਾਹੇ ਵੀਹ ਕੈਰਟ ਹੋਵੇ, ਚਾਹੇ ਚੌਵੀ ਕੈਰਟ ਹੋਵੇ। ਅੱਜ ਕੱਲ੍ਹ ਸੋਨਾ ਮਹਿੰਗਾ ਬਹੁਤ ਆ, ਪਰ ਫਿਰ ਵੀ ਜਿਨ੍ਹਾਂ ਨੂੰ ਸ਼ੌਂਕ ਹੈ ਉਹ ਆਪਣੇ ਸ਼ੌਂਕ ਨੂੰ ਪੁਗਾਉਣ ਦੇ ਲਈ ਸੋਨੇ ਦੇ ਵੀ ਅੱਖਰ ਤਿਆਰ ਕਰ ਦਿੰਦੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ।